ਧੰਨ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ ਤੱਤੀ ਲੋਅ ਤੇ ਬੈਠੇ ਨੇ। ਮਹਾਰਾਜ ਤੱਤੀ ਲੋਅ ਤੇ ਬੈਠੇ ਸਭ ਦਾ ਭਲਾ ਹੀ ਮੰਗਣ ਡਏ ਨੇ। ਭਾਂਬੜ ਢਾਹ ਜਲਾਦਾਂ ਦਿੱਤਾ, ਡਰਦੀ ਮੈਂ ਤਾਂ ਤਪਦੀ ਜਾਵਾਂ। ਭਾਂਬੜ ਢਾਹ ਜਲਾਦਾਂ ਦਿੱਤਾ, ਡਰਦੀ ਮੈਂ ਤਾਂ ਤਪਦੀ ਜਾਵਾਂ। ਹੁਣ ਵਿੱਚ ਜ਼ਮਾਨੇ ਦੇ ਕੋਈ ਨਾ ਸੁਣਦਾ ਮੇਰੀਆਂ ਹਾਵਾਂ। ਹੁਣ ਵਿੱਚ ਜ਼ਮਾਨੇ ਦੇ ਕੋਈ ਨਾ ਸੁਣਦਾ ਮੇਰੀਆਂ ਹਾਵਾਂ। ਮੈਂ ਲਾਲ ਹੁੰਦੀ ਜਾਵਾਂ, ਕੋਈ ਨਾ ਜ਼ੋਰ ਜ਼ਾਲਮਾਂ ਅੱਗੇ, ਕੋਈ ਨਾ ਜ਼ੋਰ ਜ਼ਾਲਮਾਂ ਅੱਗੇ। ਪੁੱਛਦੀ ਸੱਚੇ ਸਤਿਗੁਰੂ ਜੀ, ਕਿਉਂ ਨਾ ਸੇਕ ਤੁਸਾਂ ਨੂੰ ਲੱਗੇ, ਕਿਉਂ ਨਾ ਸੇਕ ਤੁਸਾਂ ਨੂੰ ਲੱਗੇ। ਮੈਂ ਕਿਉਂ ਨਾ ਮਿਟ ਜਾਂਦੀ ਮੇਰੀ ਲੋਹੇ ਦੀ ਬੰਦਗੀ ਕੋਈ ਨਾ। ਮੈਂ ਕਿਉਂ ਨਾ ਮਿਟ ਜਾਂਦੀ ਮੇਰੀ ਲੋਹੇ ਦੀ ਬੰਦਗੀ ਕੋਈ ਨਾ। ਜਿਸ ਤਰ੍ਹਾਂ ਮੇਰੇ ਨਾਲ ਗੁਜ਼ਰੀ ਆ, ਏਦਾਂ ਵਿੱਚ ਜ਼ਮਾਨੇ ਹੋਈ ਨਾ। ਜਿਸ ਤਰ੍ਹਾਂ ਮੇਰੇ ਨਾਲ ਗੁਜ਼ਰੀ ਆ, ਏਦਾਂ ਵਿੱਚ ਜ਼ਮਾਨੇ ਹੋਈ ਨਾ। ਮੇਰਾ ਕਰਮ ਤੇ ਤਪਣਾ ਸੀ, ਮੇਰਾ ਕਰਮ ਤੇ ਤਪਣਾ ਸੀ, ਤਪਦੀ ਮੁੱਢ ਤੋਂ ਰੀਸਾਂ ਅੱਗੇ, ਤਪਦੀ ਮੁੱਢ ਤੋਂ ਰੀਸਾਂ ਅੱਗੇ। ਪੁੱਛਦੀ ਸੱਚੇ ਸਤਿਗੁਰੂ ਜੀ, ਕਿਉਂ ਨਾ ਸੇਕ ਤੁਸਾਂ ਨੂੰ ਲੱਗੇ। ਪੁੱਛਦੀ ਸੱਚੇ ਸਤਿਗੁਰੂ ਜੀ, ਕਿਉਂ ਨਾ ਸੇਕ ਤੁਸਾਂ ਨੂੰ ਲੱਗੇ। ਗੁਰੂ ਜੀ ਰਾਤ ਤੁਹਾਡੀ ਨੇ ਮੇਰੀ ਤਵੀ ਹੋਈ ਤਪਸ਼ ਮਿਟਾਈ। ਗੁਰੂ ਜੀ ਰਾਤ ਤੁਹਾਡੀ ਨੇ ਮੇਰੀ ਤਵੀ ਹੋਈ ਤਪਸ਼ ਮਿਟਾਈ। ਲੇਖਾ ਕਿਸ ਤਰ੍ਹਾਂ ਦੇਵਾਂਗੀ, ਮੈਂ ਕਾਹਨੂੰ ਹੱਥ ਜ਼ਾਲਮਾਂ ਆਈ। ਲੇਖਾ ਕਿਸ ਤਰ੍ਹਾਂ ਦੇਵਾਂਗੀ, ਮੈਂ ਕਾਹਨੂੰ ਹੱਥ ਜ਼ਾਲਮਾਂ ਆਈ। ਮੈਨੂੰ ਅੱਗ ਉੱਤੇ ਭੁੱਜਦੀ ਨੂੰ, ਮੈਨੂੰ ਅੱਗ ਉੱਤੇ ਭੁੱਜਦੀ ਨੂੰ, ਕਿਸੇ ਦੀ ਰਾਤ ਨੀ ਠਾਰਿਆ ਅੱਗੇ, ਕਿਸੇ ਦੀ ਰਾਤ ਨੀ ਠਾਰਿਆ ਅੱਗੇ। ਪੁੱਛਦੀ ਸੱਚੇ ਸਤਿਗੁਰੂ ਜੀ, ਕਿਉਂ ਨਾ ਸੇਕ ਤੁਸਾਂ ਨੂੰ ਲੱਗੇ। ਰਚੀ ਹੋਈ ਬਾਣੀ ਦੀ ਭੇਟਾ, ਤਨ ਮਨ ਕਿਸ ਤਰ੍ਹਾਂ ਲੇਖੇ ਲਾਇਆ। ਰਚੀ ਹੋਈ ਬਾਣੀ ਦੀ ਭੇਟਾ, ਤਨ ਮਨ ਕਿਸ ਤਰ੍ਹਾਂ ਲੇਖੇ ਲਾਇਆ। ਜੱਗ ਤਪਦਾ ਠਾਰਨ ਲਈ, ਇਹ ਕੀ ਆਪੇ ਚੋਜ ਰਚਾਇਆ। ਜੱਗ ਤਪਦਾ ਠਾਰਨ ਲਈ, ਇਹ ਕੀ ਆਪੇ ਚੋਜ ਰਚਾਇਆ। ਗੁਰੂ ਨਾਨਕ ਦੇ ਘਰ ਨੂੰ, ਗੁਰੂ ਨਾਨਕ ਦੇ ਘਰ ਨੂੰ ਦਾਤਿਆ ਕਿੰਜ ਤੋਰਨਾ ਅੱਗੇ, ਗੁਰੂ ਨਾਨਕ ਦੇ ਘਰ ਨੂੰ ਦਾਤਿਆ ਕਿੰਜ ਤੋਰਨਾ ਅੱਗੇ। ਪੁੱਛਦੀ ਸੱਚੇ ਸਤਿਗੁਰੂ ਜੀ, ਕਿਉਂ ਨਾ ਸੇਕ ਤੁਸਾਂ ਨੂੰ ਲੱਗੇ, ਕਿਉਂ ਨਾ ਸੇਕ ਤੁਸਾਂ ਨੂੰ ਲੱਗੇ। ਓਏ ਆਪ ਤਾਂ ਕਣ ਕਣ ਵਸਦੇ ਹੋ, ਤਾਈਂ ਅੰਮ੍ਰਿਤ ਤੀਨੂੰ ਕੀਤਾ। ਆਪ ਤਾਂ ਕਣ ਕਣ ਵਸਦੇ ਹੋ, ਤਾਈਂ ਅੰਮ੍ਰਿਤ ਤੀਨੂੰ ਕੀਤਾ। ਆਪ ਤਾਂ ਕਣ ਕਣ ਵਸਦੇ ਹੋ, ਤਾਈਂ ਅੰਮ੍ਰਿਤ ਤੀਨੂੰ ਕੀਤਾ। ਕਹਿ ਸੁਖਲ ਝੰਜੋਟੀ ਦਾ, ਤਵੀ ਇੱਕ ਜ਼ਹਿਰ ਪਿਆਲਾ ਪੀਤਾ। ਕਹਿ ਸੁਖਲ ਝੰਜੋਟੀ ਦਾ, ਤਵੀ ਇੱਕ ਜ਼ਹਿਰ ਪਿਆਲਾ ਪੀਤਾ। ਗੁਰੂ ਜੀ ਮੈਂ ਬਦੋਸਣ ਹਾਂ, ਗੁਰੂ ਜੀ ਮੈਂ ਬਦੋਸਣ ਹਾਂ, ਇਹੋ ਮਿੰਨਤ ਤੁਸਾਂ ਦੇ ਅੱਗੇ, ਇਹੋ ਮਿੰਨਤ ਤੁਸਾਂ ਦੇ ਅੱਗੇ। ਪੁੱਛਦੀ ਸੱਚੇ ਸਤਿਗੁਰੂ ਜੀ, ਕਿਉਂ ਨਾ ਸੇਕ ਤੁਸਾਂ ਨੂੰ ਲੱਗੇ, ਕਿਉਂ ਨਾ ਸੇਕ ਤੁਸਾਂ ਨੂੰ ਲੱਗੇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੁਰ ਕੀ ਬਾਣੀ, ਭਗਤਾਂ ਦੀ ਬਾਣੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰਾਂ ਕਰਿਓ, ਸਾਰੇ ਸੰਸਾਰ ਦੇ ਸਾਰੇ ਜਗਤ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰਾਂ ਕਰਿਓ ਮਹਾਰਾਜ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਮਿਹਰਾਂ ਕਰਿਓ ਮਹਾਰਾਜ। ਸੁੱਚਾ ਸਿੰਘ ਗਿੱਲ, ਪਿੰਡ ਝੰਜੋਟੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ। ਇੰਨੀ ਹਾਜ਼ਰੀ ਪ੍ਰਵਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਰੱਬ ਵਰਗੇ ਸਰੋਤੇ ਵਿਦਵਾਨਾਂ ਤੱਕ ਆਵਾਜ਼ ਪਹੁੰਚਾਈ। ਪੱਤਰਕਾਰ ਤਰਵਿੰਦਰ ਸਿੰਘ ਜੀ ਔਲਖ, ਬੜੀ ਕਿਰਪਾ ਗੁਰੂ ਨਾਨਕ ਮਹਾਰਾਜ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਰੰਗਰੇਟੇ, ਗੁਰੂ ਕੇ ਬੇਟੇ ਸਦਾ ਹੀ ਅਮਰ ਨੇ, ਗੁਰੂ ਘਰ ਦੀ ਸੇਵਾ ਪ੍ਰਵਾਨ, ਇੰਨੀ ਹਾਜ਼ਰੀ ਪ੍ਰਵਾਨ, ਭੁੱਲ ਚੁੱਕ ਮਾਫ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।